ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼ਹੀਦੀ ਜੋੜ ਮੇਲ ਨੂੰ ਲੈ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੇ ਆਉਣ ਦਾ ਸਿਲਸਿਲਾ ਜਿਹੜਾ ਉਹ ਲਗਾਤਾਰ ਜਾਰੀ ਹੈ। ਸ਼ਹੀਦਾਂ ਦੀ ਜਿਹੜੀ ਸ਼ਹੀਦੀ ਦੀ ਦਾਸਤਾਨ ਹੈ, ਉਸ ਨੂੰ ਕਵੀਸ਼ਰੀ ਜੱਥਿਆਂ ਦੀ ਗੱਲ ਕਰੀਏ, ਢਾਡੀ ਜੱਥਿਆਂ ਦੀ ਗੱਲ ਕਰੀਏ, ਰਾਗੀ ਜੱਥਿਆਂ ਦੀ ਗੱਲ ਕਰੀਏ, ਜਗ੍ਹਾ ਜਗ੍ਹਾ ਸਮਾਗਮ ਕਰਕੇ ਇੱਥੇ ਆਉਣ ਵਾਲੀ ਸੰਗਤਾਂ ਨੂੰ ਸ਼ਹੀਦੀ ਜਿਹੜੀ ਸ਼ਹੀਦੀ ਹੋਈ ਸੀ ਛੋਟੇ ਸਾਹਿਬਜ਼ਾਦਿਆਂ ਦੀ, ਜਿਹੜੀ ਸ਼ਹੀਦੀ ਹੋਈ ਸੀ ਵੱਡੇ ਸਾਹਿਬਜ਼ਾਦਿਆਂ ਦੀ, ਜਿਹੜੀ ਸ਼ਹੀਦੀ ਹੋਈ ਸੀ ਮਾਤਾ ਗੁਜਰ ਕੌਰ ਦੀ, ਉਹਨਾਂ ਦੀ ਦਾਸਤਾਨ ਸੁਣਾਈ ਜਾ ਰਹੀ ਹੈ। ਲੋਕ ਜਿਹੜੇ ਨੇ ਇਨ ਕਵੀਸ਼ਰੀ ਜੱਥਿਆਂ ਦੇ ਵਿੱਚ ਵੀ ਪਹੁੰਚਦੇ ਨਜ਼ਰ ਆ ਰਹੇ ਨੇ। ਜਗ੍ਹਾ ਜਗ੍ਹਾ ਦੇ ਉੱਪਰ ਲੰਗਰ ਵੀ ਲੱਗਦੇ ਨਜ਼ਰ ਆ ਰਹੇ ਨੇ। ਸੰਗਤਾਂ ਜਿਹੜੀਆਂ ਨੇ ਜਗ੍ਹਾ ਜਗ੍ਹਾ ਦੇ ਉੱਪਰ ਲੰਗਰ ਲਾ ਕੇ ਲੋਕਾਂ ਨੂੰ ਲੰਗਰ ਮੁਹੱਈਆ ਕਰਾਉਣ ਦਾ ਕੰਮ ਵੀ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਇਸ ਦੇ ਨਾਲ ਹੀ ਥਾਂ ਥਾਂ ਦੇ ਉੱਪਰ ਮੈਡੀਕਲ ਕੈਂਪ ਵੀ ਲੱਗੇ ਹੋਏ ਨੇ, ਕਿਉਂਕਿ ਅਸੀਂ ਸ਼ਹੀਦੀ ਜੋੜ ਮੇਲ ਦੀ ਗੱਲ ਕਰੀਏ, ਜਿਨ ਦਿਨਾਂ ਦੇ ਵਿੱਚ ਆ ਸ਼ਹੀਦੀ ਜੋੜ ਮੇਲ ਹੁੰਦਾ, ਉਹਨਾਂ ਦਿਨਾਂ ਦੇ ਵਿੱਚ ਠੰਡ ਜਿਹੜੀ ਹੈ ਕੜਾਕੇ ਦੀ ਪੈਂਦੀ ਹੈ, ਧੁੰਦਾਂ ਦਾ ਅਸਰ ਵੇਖਣ ਨੂੰ ਮਿਲਦਾ ਹੈ। ਰਾਤ ਦੇ ਸਮਾਂ ਮੌਸਮ ਇਹ ਹੁੰਦਾ ਹੈ ਕਿ ਬੰਦੇ ਨੂੰ ਬੰਦਾ ਨਹੀਂ ਦਿਸਦਾ, ਵਿਜ਼ਿਬਿਲਟੀ ਜ਼ੀਰੋ ਹੋ ਜਾਂਦੀ ਹੈ। ਔਰ ਅੱਜ ਦਿਨ ਦੀ ਵੀ ਗੱਲ ਕਰੀਏ, ਸਵੇਰ ਦੇ ਸੂਰਜ ਦੇ ਦਰਸ਼ਨ ਨਹੀਂ ਹੋਏ। ਕਿਉਂ? ਕਿਉਂਕਿ ਇਨ ਦਿਨਾਂ ਦੇ ਵਿੱਚ ਠੰਡ ਹੀ ਇੰਨੀ ਹੁੰਦੀ ਹੈ। ਔਰ ਇਨ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਨੇ ਜਿਸ ਢੰਗ ਦੇ ਨਾਲ ਠੰਡੇ ਬੁਰਜ ਦੇ ਵਿੱਚ ਦਿਨ ਬਤੀਤ ਕੀਤੇ ਸੀ, ਕੀ ਉਹ ਸਮਾਂ ਰਿਹਾ ਹੋਊਗਾ, ਕਿਸ ਤਰ੍ਹਾਂ ਉਹਨਾਂ ਦੀ ਦਾਸਤਾਨ ਰਹੀ ਹੋਏਗੀ। ਆ ਦਾਸਤਾਨ ਜਿਹੜੇ ਨੇ ਜਿਸ ਢੰਗ ਦੇ ਨਾਲ ਤੁਹਾਨੂੰ ਵਿਖਾ ਵੀ ਰਹੇ ਹਾਂ ਕਿ ਢਾਡੀ ਤੇ ਰਾਗੀ ਜੱਥੇ ਜਿਹੜੇ ਨੇ ਆਪਣੇ ਢੰਗ ਦੇ ਨਾਲ ਆ ਦਾਸਤਾਨ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਂਦੇ ਹੋਏ ਨਜ਼ਰ ਆ ਰਹੇ ਆ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਕਿੰਨੀ ਵੱਡੀ ਸ਼ਹਾਦਤ ਸੀ। ਗੱਲਬਾਤ ਵੀ ਕਰਨੇ ਆ, ਕਿਉਂਕਿ ਜਿਹੜੇ ਇੱਥੇ ਸੰਗਤਾਂ ਲੋਕਾਂ ਦੀ ਸੇਵਾ ਦੇ ਵਿੱਚ ਡਟੀਆਂ ਹੋਈਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਕਈ ਸੰਗਤਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਲੰਗਰ ਲਾਏ ਹੋਏ ਨੇ, ਕਈ ਸੰਗਤਾਂ ਇਹੋ ਜਿਹੀਆਂ ਨੇ ਜਿਹੜੇ ਮੈਡੀਕਲ ਕੈਂਪ ਲਾ ਕੇ ਸਿੱਧੇ ਤੌਰ ਤੇ ਲੋਕਾਂ ਦੀ ਸੇਵਾ ਕਰਦੇ ਨਜ਼ਰ ਆ ਰਹੇ ਨੇ। ਅੱਜ ਵੀ ਅਸੀਂ ਚੁੰਨੀ ਕਲਾਂ ਦੇ ਵਿੱਚ ਮੌਜੂਦ ਹਾਂ। ਚੁੰਨੀ ਕਲਾਂ ਜਿੱਥੋਂ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਾਣ ਦਾ ਰਸਤਾ ਬਣਿਆ ਹੋਇਆ ਹੈ, ਉਸ ਚੁੰਨੀ ਕਲਾਂ ਦੇ ਵਿੱਚ ਅਸੀਂ ਮੌਜੂਦ ਹਾਂ। ਇੱਥੇ ਵੀ ਇੱਕ ਮੈਡੀਕਲ ਕੈਂਪ ਲੱਗਿਆ ਹੋਇਆ ਹੈ। ਵੈਦਵਾਨ ਆਯੁਰਵੈਦਿਕ ਦੀ ਤਰਫੋਂ ਇੱਥੇ ਇੱਕ ਮੈਡੀਕਲ ਕੈਂਪ ਲਾਇਆ ਹੋਇਆ, ਲੋਕਾਂ ਨੂੰ ਮੈਡੀਕਲ ਫੈਸਿਲਿਟੀ ਮੁਹੱਈਆ ਕਰਾਉਣ ਦਾ ਕੰਮ ਕਰ ਰਹੇ ਨੇ। ਨਿਸ਼ੁਲਕ ਮੈਡੀਕਲ ਸੇਵਾ ਜਿਹੜੀ ਹੈ ਇੱਥੇ ਲੱਗੀ ਹੋਈ ਹੈ। ਗੱਲਬਾਤ ਕਰਾਂਗੇ, ਇਸ ਸੰਸਥਾ ਦੇ ਐਮਡੀ ਜਿਹੜੇ ਨੇ ਸੁਭਾਸ਼ ਗੋਇਲ ਵੀ ਇੱਥੇ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਗੋਇਲ ਸਾਹਿਬ, ਸ਼ਹੀਦੀ ਜੋੜ ਮੇਲ ਦੇ ਦਿਨ ਚੱਲ ਰਹੇ ਨੇ, ਸੰਗਤਾਂ ਆਪਣੇ ਢੰਗ ਦੇ ਨਾਲ ਜਿਹੜੀ ਇੱਥੇ ਸੰਗਤਾਂ ਪਹੁੰਚ ਰਹੀਆਂ, ਉਹਨਾਂ ਦੀ ਸੇਵਾ ਕਰਦੀਆਂ ਨਜ਼ਰ ਆ ਰਹੀਆਂ ਨੇ। ਕਿੱਥੇ ਢਾਡੀ ਜਥੇ, ਰਾਗੀ ਜਥੇ ਜਿਹੜੇ ਨੇ, ਉਹ ਕਵੀਸ਼ਰੀਆਂ ਰਾਹੀਂ ਦਾਸਤਾਂ ਦੱਸਦੇ ਨਜ਼ਰ ਆਉਂਦੇ ਨੇ ਲੋਕਾਂ ਨੂੰ ਕਿ ਕੀ ਉਹ ਸ਼ਹੀਦੀ ਦੀ ਦਾਸਤਾਂ ਰਹੀ ਹੋਏਗੀ। ਇਸੇ ਢੰਗ ਦੇ ਨਾਲ ਤੁਸੀਂ ਵੀ ਅੱਜ ਕੈਂਪ ਲਾ ਕੇ ਇੱਥੇ ਬੈਠੇ ਹੋ, ਕੀ ਕਹਿਣਾ ਚਾਹੋਗੇ ਇਸ ਸ਼ਹਾਦਤ ਨੂੰ ਲੈ ਕੇ ਔਰ ਆਪਣੇ ਇਸ ਕੈਂਪ ਨੂੰ ਲੈ ਕੇ?
ਸਭ ਤੋਂ ਬੜੀ ਗੱਲ ਹੈ ਕਿ ਅਸੀਂ ਪਿਛਲੇ ਲਗਭਗ ਪੰਦਰਾਂ ਵੀਹ ਸਾਲਾਂ ਤੋਂ ਸ਼ਹੀਦ ਜੋੜ ਜੋੜ ਸ਼ਹੀਦ ਮੇਲਾ ਜਿਹੜਾ ਹੈਗਾ, ਇਹਨੂੰ ਮੇਲ ਜੋੜ ਮੇਲ ਦੀ ਗੱਲ ਕਰਦੇ ਆ ਕਿ ਜਿਵੇਂ ਆਪਾਂ ਘਰ ਦੇ ਵਿੱਚ ਕੋਈ ਸੋਗ ਸਭਾ ਹੁੰਦੀ ਹੈ, ਅਸੀਂ ਜੋੜ ਮੇਲ ਕਰਦੇ ਹਾਂ, ਇੱਕ ਦੂਜੇ ਨਾਲ ਬਹਿ ਕੇ ਦੁੱਖ ਸਾਂਝਾ ਕਰਦੇ ਹਾਂ। ਤਾਂ ਪੰਦਰਾਂ ਵੀਹ ਸਾਲ ਤੋਂ ਲਗਾਤਾਰ ਅਸੀਂ ਸਭਾ ਦੇ ਵਿੱਚ ਆ ਰਹੇ ਸੀਗੇ। ਬਸ ਲੋਕ ਲੰਗਰ ਲਾਉਂਦੇ ਸੀ, ਲੋਕ ਤਰ੍ਹਾਂ ਤਰ੍ਹਾਂ ਦੇ ਸੇਵਾਵਾਂ ਕਰਦੇ ਸੀ। ਬਸ ਅਸੀਂ ਇਹ ਕਹਿੰਦੇ ਸੀ, ਬਾਬਾ ਜੀ ਕਦੇ ਸਾਨੂੰ ਵੀ ਮਿਲੂਗਾ ਮੌਕਾ। ਤਾਂ ਇਹ ਬੜੀ ਕਿਰਪਾ ਹੋਈ ਐਤਕੀ, ਔਰ ਸਾਡਾ ਕੋਈ ਪਲਾਨ ਵੀ ਨਹੀਂ ਸੀਗਾ। ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਮਤਲਬ ਇਹ ਸਾਰਾ ਪਲਾਨ ਬਣਿਆ। ਇਹ ਟੈਂਟ ਵਾਲੇ ਕੀ, ਲੰਗਰ ਬਣਾਉਣ ਵਾਲੇ ਲਾਂਗਰੀ ਕੀ, ਇੰਤਜ਼ਾਮ ਕਰਨ ਵਾਲੇ ਬੰਦੇ ਕੀ, ਉਹ ਜਮਾਂ ਹੀ ਨਹੀਂ ਮਿਲਦੇ ਅੱਜ ਕੱਲ੍ਹ, ਤੁਹਾਨੂੰ ਪਤਾ ਸ਼ਾਰਟ ਹੋ ਜਾਂਦੇ ਨੇ ਜਗ੍ਹਾ ਜਗ੍ਹਾ। ਪਰ ਇੱਕਦਮ ਖੜੇ ਹੋ ਗਏ ਵੀ ਗੋਇਲ ਸਾਹਿਬ ਆ ਰਹੇ ਨੇ ਤਾਂ ਕੋਈ ਗੱਲ ਨਹੀਂ। ਤਾਂ ਇੱਕ ਗੁਰੂ ਦੀ ਕਿਰਪਾ, ਗੋਇਲ ਸਾਹਿਬ ਤਾਂ ਪਹਿਲਾਂ ਵੀ ਆਉਂਦੇ ਸੀ। ਜਦੋਂ ਨਿਗਾਹ ਉਹਦੀ ਸਿੱਧੀ ਹੁੰਦੀ ਆ ਤਾਂ ਬਾਹਰ ਬੈਠੀਆਂ ਸੰਗਤਾਂ, ਜਿਹੜੀਆਂ ਦੇਸ਼ ਵਿਦੇਸ਼ 'ਚ ਬੈਠੀਆਂ ਸੰਗਤਾਂ ਨੇ, ਉਹਨਾਂ ਨੂੰ ਮੈਂ ਮੈਸੇਜ ਭੇਜਿਆ ਔਰ ਸਾਰਿਆਂ ਨੇ ਵਧਾਈਆਂ ਭੇਜੀਆਂ ਇਸ ਗੱਲ ਦੀਆਂ। ਤਾਂ ਮੈਨੂੰ ਐਂ ਲੱਗਿਆ ਵੀ ਐਤਕੀ ਗੁਰੂ ਮਹਾਰਾਜ ਮੇਰੀ ਸੇਵਾ ਲੈਣਾ ਚਾਹੁੰਦੇ ਆ ਆਪ ਹੀ, ਔਰ ਮੇਰੇ ਤੇ ਕਿਰਪਾ ਕਰਨਾ ਚਾਹੁੰਦੇ ਆ, ਜਿਹੜੀ ਅਸੀਂ ਕਈ ਸਾਲਾਂ ਤੋਂ ਮੰਗਦੇ ਸੀ। ਤਾਂ ਅੱਜ ਕਿਰਪਾ ਹੋਈ। ਮੈਂ ਆਪਣੇ ਡਾਕਟਰਾਂ ਦੀ ਟੀਮ ਹੈ ਸਾਡੇ ਜਿੰਨੇ ਵੀ, ਅਸੀਂ ਅੱਜ ਇੱਕ ਵੀ ਦਵਾਈ ਇੱਥੇ ਨਹੀਂ ਲੈ ਕੇ ਆਏ ਕਿ ਉਹਨੂੰ ਸੇਲ ਕੀਤਾ ਜਾਵੇ। ਕੋਈ ਮਤਲਬ ਨਹੀਂ ਹੈ ਸੇਲ ਪਰਚੇਜ ਵਾਲਾ, ਸਿਰਫ ਸੇਵਾ ਦਾ ਮਤਲਬ ਹੈ ਕਿ ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਕਿਵੇਂ ਨਸ਼ਿਆਂ ਤੋਂ ਦੂਰ ਰਿਹਾ ਜਾ ਸਕਦਾ, ਕਿਵੇਂ ਜੋੜਾਂ 'ਚ ਦਰਦ ਹੈ, ਗੋਡਿਆਂ 'ਚ ਦਰਦ ਹੈ, ਤੁਸੀਂ ਘਰੇ ਆਪਣੇ ਮੇਥੀ, ਕਲੌਂਜੀ ਇਹੋ ਜਿਹੀਆਂ ਚੀਜ਼ਾਂ ਖਾ ਕੇ ਕਿਵੇਂ ਤੰਦਰੁਸਤ ਰਹਿ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਦੱਸਣੀਆਂ ਬਹੁਤ ਜ਼ਰੂਰੀ ਹੋ ਗਈਆਂ ਸੀ ਔਰ ਇਹ ਜਿਹੜੇ ਅਵੇਅਰਨੈਸ ਕੈਂਪ ਨੇ ਅੱਗੇ ਲਾਉਂਦੇ ਵੀ ਰਹਾਂਗੇ। ਪਰ ਇਸ ਗੱਲ ਦੀ ਬਹੁਤ ਖੁਸ਼ੀ ਹੈ ਅੱਜ ਵਨੀਤ ਜੀ ਤੁਸੀਂ ਵੀ ਆਏ ਹੋ, ਮੈਨੂੰ ਤੁਹਾਡਾ ਵੀ ਬੜਾ ਸਤਿਕਾਰ ਹੈ ਕਿ ਤੁਸੀਂ ਮੌਕਾ ਲੈ ਕੇ ਸਾਡਾ ਆਏ ਹੋ। ਔਰ ਮੈਨੂੰ ਉਮੀਦ ਹੈ ਕਿ Dainik Savera ਦੇਖ ਰਹੇ ਜਿੰਨੇ ਵੀ ਲੋਕ ਹੈ, ਉਹਨਾਂ ਚੋਂ ਕੋਈ ਉਹ ਐਸਾ ਇਨਸਾਨ ਹੋਊਗਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਨੂੰ ਨਹੀਂ ਜਾਣਦਾ ਹੋਊਗਾ। ਇਹਨਾਂ ਨੂੰ ਬਿਆਨ ਤਾਂ ਨਹੀਂ ਕੀਤਾ ਜਾ ਸਕਦਾ, ਪਰ ਇਹਨਾਂ ਨੂੰ ਮਹਿਸੂਸ ਕਰਕੇ ਆਪਣੇ ਆਪ ਨੂੰ ਇਹ ਮੰਨਿਆ ਜਾ ਸਕਦਾ ਕਿ ਦੁਨੀਆ ਦੇ ਵਿੱਚ ਅਗਰ ਕੁਝ ਹੈਗਾ ਤਾਂ ਉਹ ਜਨਤਾ ਦੀ ਸੇਵਾ ਕਰਨਾ, ਦੁਨੀਆ ਦੀ ਸੇਵਾ ਕਰਨਾ, ਸਮਾਜ ਦੀ ਸੇਵਾ ਕਰਨਾ। ਬਾਕੀ ਮਾਇਆ ਆਉਣੀ ਜਾਣੀ ਚੀਜ਼ ਆ। ਬਸ ਇਹ ਚੀਜ਼ ਨੂੰ ਲੈ ਕੇ ਅੱਜ ਇਹ ਜਗ੍ਹਾ ਤੇ ਆ
ਭਾਗਾਂ ਵਾਲੇ ਲੋਕ ਨੇ ਜਿਹੜੇ ਸੰਗਤਾਂ ਦੀ ਸੇਵਾ ਦੇ ਵਿੱਚ ਡਟੇ ਹੋਏ ਨੇ, ਉਹਨਾਂ ਤੇ ਗੁਰੂ ਦੀ ਸਿੱਧੀ ਮਿਹਰ ਹੈ। ਤੇ ਇੱਥੇ ਤੁਸੀਂ ਕਿਸ ਢੰਗ ਦੇ ਨਾਲ ਸੇਵਾ ਕਰ ਰਹੇ ਹੋ, ਕਿਹੜੀ ਕਿਹੜੀ ਜਿਹੜੀ ਬਿਮਾਰੀਆਂ ਨੇ ਉਹਨਾਂ ਦਾ ਇਲਾਜ ਕਰ ਰਹੇ ਹੋ। ਤੁਸੀਂ ਨਸ਼ਿਆਂ ਦੀ ਗੱਲ ਕੀਤੀ, ਇੱਕ ਵੱਡਾ ਮਸਲਾ ਨਸ਼ੇ। ਯੂਥ ਨਸ਼ਿਆਂ ਤੋਂ ਹਟ ਕੇ ਗੁਰੂ ਦੇ ਲੜ ਲੱਗੇਗਾ ਤੇ ਆਪਣਾ ਜੀਵਨ ਸਾਰਥਕ ਕਰ ਲੇਗਾ। ਆਹ ਮੈਸੇਜ ਤੁਸੀਂ ਇੱਥੇ ਵੀ ਦਿੰਦੇ ਨਜ਼ਰ ਆ।
ਇਹ ਮੈਸੇਜ ਅਸੀਂ ਇੱਥੇ ਵੀ ਦਿੱਤਾ ਕਿ ਜਿਹੜੇ ਲੋਕ ਨਸ਼ਿਆਂ 'ਚ ਪਏ ਆ, ਉਹ ਉਸ ਮਾਲਕ ਦੀ ਕਿਰਪਾ ਉਹਨਾਂ ਤੇ ਵੀ ਹੋਵੇ। ਗੁਰੂ ਮਹਾਰਾਜ ਅੱਗੇ ਇਹੀ ਅਰਦਾਸ ਹੈ ਸਵੇਰ ਦੀ ਵੀ ਜਿਹੜੇ ਲੋਕ ਨਸ਼ਿਆਂ 'ਚ ਪਏ ਆ, ਉਹਨਾਂ ਦੇ ਉੱਤੇ ਗੁਰੂ ਦੀ ਨਿਗਾਹ ਸਿੱਧੀ ਹੋਵੇ, ਉਹ ਇੱਦਾਂ ਦੀ ਨਿਗਾਹ ਹੋਵੇ ਜਿਵੇਂ ਮੇਰੇ ਪਰਿਵਾਰ ਤੇ ਹੋਈ ਆ, ਮੇਰੇ ਤੇ ਹੋਈ ਆ। ਹਰ ਪਰਿਵਾਰ ਤੇ ਇਦਾਂ ਦੀ ਕਿਰਪਾ ਹੋਵੇ ਕਿ ਉਹਦੇ ਪਰਿਵਾਰ 'ਚ ਕੋਈ ਵੀ ਇਨਸਾਨ ਨਸ਼ਾ ਨਾ ਕਰੇ। ਬਾਕੀ ਅੱਜ ਕੱਲ੍ਹ ਗੋਡੇ ਮੋਢੇ, ਸ਼ੂਗਰ, ਇਹਨਾਂ ਨੂੰ ਲੈ ਕੇ ਬਹੁਤ ਜ਼ਿਆਦਾ ਵੱਡਾ ਜਾਲ ਬੁਣਿਆ ਗਿਆ ਬਿਜ਼ਨਸ ਕਾਰੋਬਾਰ ਦਾ। ਲੋਕਾਂ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਹੋ ਗਿਆ ਕਿ ਅੱਸੀ ਪਰਸੈਂਟ ਲੋਕਾਂ ਦੇ ਜਿਹੜੇ ਆਪਰੇਸ਼ਨ ਨੇ ਗੋਡਿਆਂ ਦੇ, ਉਹ ਨਹੀਂ ਹੋਣੇ ਚਾਹੀਦੇ। ਕੁਝ ਲੋਕਾਂ ਦੇ ਹੁੰਦੇ ਆ, ਉਹ ਹੋਣੇ ਚਾਹੀਦੇ ਆ। ਪਰ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇਹ ਆਪਣੇ ਆਪ 'ਚ ਬਹੁਤ ਇੰਪੋਰਟੈਂਟ ਸੀਗੀਆਂ ਕਿ ਲੰਗਰ ਰੋਟੀ ਪਾਣੀ ਦਾ ਦੁਨੀਆ ਹੀ ਲਾਉਂਦੀ ਆ, ਕੋਈ ਤੋਟ ਨਹੀਂ ਹੈਗੀ ਗੁਰੂ ਦੇ ਘਰ ਦੇ ਵਿੱਚ। ਪਰ ਇਹ ਜਿਹੜਾ ਡਾਕਟਰੀ ਸੇਵਾ, ਇਹ ਅੱਜ ਮੈਨੂੰ ਲੱਗਦਾ ਵੀ ਇਹ ਇਹਦੀ ਬਹੁਤ ਜ਼ਿਆਦਾ ਲੋੜ ਹੈ।
ਬਿਲਕੁਲ, ਦੇਖੋ ਠੰਡਾਂ ਦੇ ਦਿਨ ਨੇ ਔਰ ਆਯੁਰਵੇਦ ਰਾਹੀਂ ਲੋਕਾਂ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਸੁਭਾਸ਼ ਗੋਇਲ ਸਾਹਿਬ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਗੁਰਾ ਗੁਰੂ ਦੀ ਕਿਰਪਾ ਹੋਈ ਹੈ, ਗੁਰਾਂ ਦੀ ਕਿਰਪਾ ਹੋਈ ਹੈ ਇਹਨਾਂ ਦੇ।